ਅਕਾਲ ਜੀ ਸਾਰਿਆਂ ਨੂੰ। ਜਿਵੇਂ ਅਸੀਂ ਵੇਸਟ ਮੈਨੇਜਮੈਂਟ ਦਾ ਪ੍ਰੋਜੈਕਟ ਕਰਦੇ ਹਾਂ ਪਿੰਡਾਂ ਵਿੱਚ, ਅੱਜ ਅਸੀਂ ਫਿਰ ਤੋਂ ਜਿਵੇਂ ਚਾਰਲਸ ਡਿਕਨਸ ਦੀ ਪਿਛਲੇ ਵੀਡੀਓ 'ਚ ਚਰਚਾ ਕੀਤੀ ਸੀ, ਇਸ ਤਰ੍ਹਾਂ ਇੱਕ ਹੈਨਰੀ ਮੇਹਿਊ ਕਰਕੇ ਉਸਨੇ ਕਿਤਾਬ ਪਬਲਿਸ਼ ਕੀਤੀ ਅਠਾਰਾਂ ਸੌ ਇਕਵੰਜਾ 'ਚ, London Labour and the Labour Poor। ਉਸਨੇ ਕਿਤਾਬ ਪਬਲਿਸ਼ ਕੀਤੀ। ਉਹਨੇ ਦੱਸਿਆ ਵੀ ਜਿਹੜੀ ਲੇਬਰ ਕਲਾਸ ਸੀ, ਇਹਨਾਂ ਨੇ ਦੱਸਿਆ ਵੀ ਕਿੰਨੀ ਹਾਲਾਤ ਮਾੜੇ ਸੀਗੇ, ਮਤਲਬ ਉਹਨਾਂ ਦੇ ਉੱਥੇ ਜਿਹੜੇ ਭਿਖਾਰੀ ਸੀਗੇ, ਜੇਬ ਕਤਰੇ ਸੀਗੇ, ਜਿਹੜੇ ਨਾਈਫ ਸਵੈਲਰ ਦੇ ਵਿੱਚ ਚਾਕੂ ਖਾਣ ਵਾਲੇ ਬੰਦੇ ਸੀ, ਸਟਰੀਟ ਸੈਲਰ ਸੀਗੇ, ਜਿਹੜੇ ਰੇਹੜੀਆਂ ਤੇ ਸਮਾਨ ਵੇਚਦੇ, ਸਵੀਪਰ ਹੁੰਦੇ ਸੀ, ਜਿਹੜੇ ਜਿਹੜੇ ਪ੍ਰੋਸਟੀਟਿਊਟ ਹੁੰਦੇ ਸੀਗੇ, ਵੇਸਟ ਪਿਕਰਸ ਹੁੰਦੇ ਸੀਗੇ, ਉਹਨਾਂ ਰੇਹੜੀ ਵਾਲਿਆਂ ਦੇ ਹਾਲਾਤ ਕੀ ਆ? ਉਹਨੇ ਦੱਸਿਆ ਵੀ ਹਾਲਾਤ ਕਾਫੀ ਮਾੜੇ ਸੀ ਉਸ ਸਮੇਂ। ਜਿਹੜੇ ਉਹ ਬੰਦੇ ਸੀਗੇ, ਮਤਲਬ ਘਰ ਤੋਂ ਜਾ ਕੇ ਹੋਮ ਟੂ ਹੋਮ ਉਹ ਆਪਦਾ ਗੁਜ਼ਾਰਾ ਕਰਦੇ ਸੀ। ਜਿਵੇਂ ਸਾਡੇ ਹੁਣ ਵੇਸਟ ਕਲੈਕਟਰ ਆਉਂਦੇ, ਇਸੇ ਤਰ੍ਹਾਂ ਹੀ ਉੱਥੇ ਸਾਰਾ ਕੂੜਾ ਨਹੀਂ ਚੱਕਦੇ ਸੀ, ਬਸ ਜਿਹੜਾ ਸਮਾਨ ਉਹ ਵਿਕਣ ਵਾਲਾ ਸੀ ਉਹ ਚੱਕਦੇ ਸੀਗੇ। ਮਤਲਬ ਉਹ ਰੈਬਿਟ ਸਕਿਨਸ ਹੋ ਗਈਆਂ, ਪੁਰਾਣੇ ਛਤਰੀਆਂ ਹੋ ਗਈਆਂ, ਬੋਟਲ ਹੋ ਗਈਆਂ, ਗਲਾਸ ਜੋ ਗਲਾਸ ਹੋ ਗਿਆ, ਉੱਥੇ ਜਿਹੜਾ ਇਕੱਠਾ ਕਰਦੇ ਕੰਚ ਦੀਆਂ ਸਾਰਾ, ਤਾਂ ਬਰੋਕਨ ਮੈਟਲ ਹੋ ਗਿਆ, ਬੋਨਸ ਹੋ ਗਈਆਂ, ਟੀ ਲੀਵਸ ਹੋ ਗਏ, ਸਾਰੇ ਇਕੱਠਾ ਕਰਦੇ ਸੀ, ਪੁਰਾਣੇ ਕਲੋਥਸ ਹੋ ਗਏ। ਤਾਂ ਉਦੋਂ ਬਾਅਦ ਜਿਹੜੇ ਸੀਵਰ ਜਿਹੜੇ ਸੀਵਰੇਜ ਸਾਫ਼ ਕਰਨ ਲਈ ਕਾਪਰ ਨੂੰ ਕੱਢਣ ਵਾਸਤੇ ਉਹਨੂੰ ਟੋਸ਼ਰਸ ਬੋਲਦੇ ਸੀ, ਉਹ ਵੀ ਉਹ ਵੀ ਹੁੰਦੇ ਸੀਗੇ। ਤੇ ਪਿਓਰ ਫਾਈਂਡਰਸ ਇੱਕ ਸ਼ਬਦ ਇੱਥੇ ਤਾਂ ਯੂਜ਼ ਕਰ ਰਿਹਾ, ਜਿਹੜੀ ਡੌਗ ਦੀ ਸ਼ਿਟ, ਜਿਹੜੇ ਉਹਨੂੰ ਉਹ ਡੌਗ ਦੀ ਸ਼ਿਟ ਨੂੰ ਇਕੱਠਾ ਕਰਦੇ ਸੀਗੇ, ਇਹ ਵੀ ਕਾਰਜ ਕਰਦੇ ਸੀ, ਕਿਉਂਕਿ ਉਸ ਵਿੱਚ ਐਂਜ਼ਾਈਮ ਹੁੰਦਾ, ਕਹਿੰਦੇ ਉਹ ਲੈਦਰ ਨੂੰ ਸੌਫਟ ਕਰਦਾ ਹੈਗਾ, ਇਸ ਲਈ ਉਹ ਵੀ ਚੱਕੀ ਉਹ ਵੀ ਪਿਕ ਕੀਤੀ ਜਾਂਦੀ ਸੀਗੀ, ਇਹਨੂੰ ਯੂਜ਼ ਕਰਦੇ ਸੀਗੇ। ਤਾਂ ਉਹਨਾਂ ਨੇ ਦੱਸਿਆ ਵੀ ਇਹ ਬੰਦੇ ਨੇ ਦੱਸਿਆ ਵੀ ਬਹੁਤ ਹਾਲਾਤ ਇਹਨਾਂ ਦੀ ਕੰਡੀਸ਼ਨ ਮਾੜੀ ਸੀਗੀ। ਇਸ ਤੋਂ ਬਾਅਦ ਜਿਹੜਾ ਰੀਫਾਰਮ ਸ਼ੁਰੂ ਹੋਇਆ ਆਉਣਾ ਲੰਡਨ ਵਿੱਚ, ਜਿਹੜੇ ਲਾਜ਼ ਬਣੇ, ਮਤਲਬ ਕਹਿੰਦੇ ਨੇ ਜਿਹੜੀ ਲੇਬਰ ਕਲਾਸ ਦੀ ਸਥਿਤੀ ਜਿਹੜੀ ਠੀਕ ਹੋਣੀ ਸ਼ੁਰੂ ਹੋਈ। ਤਾਂ ਸਾਡੇ ਜਿਹੜੇ ਵੇਸਟ ਜਿਹੜੇ ਪਿਕਰਸ ਹੈਗੇ, ਹੁਣ ਸਾਡੇ ਦੇਸ਼ ਵੱਲ ਆਈਏ ਜੇ ਜੇ ਚਾਹੇ ਦਿੱਲੀ ਹੋਵੇ, ਚਾਹੇ ਕਿਹੜੀ ਮਰਜ਼ੀ ਮੁੰਬਈ ਹੋਵੇ, ਚਾਹੇ ਪੰਜਾਬ ਹੋਵੇ, ਸਾਡੇ ਵੇਸਟ ਪਿਕਰ ਬਹੁਤ ਭਿਆ ਬਹੁਤ ਮਾੜੀ ਹਾਲਾਤ ਵਿੱਚ ਰਹਿੰਦੇ ਆ, ਝੁੱਗੀਆਂ 'ਚ ਰਹਿੰਦੇ ਆ। ਉਹਨਾਂ ਦੀ ਨਾ ਤਾਂ ਕੋਈ ਮਤਲਬ ਸਹੂਲਤ ਹੈਗੀ ਹੈ, ਪਾਣੀ ਦੀ ਸਹੂਲਤ ਆ, ਨਾ ਉਹਨੂੰ ਚੰਗੀ ਮਤਲਬ ਕਹਿਣ ਦਾ ਉਹਨੂੰ ਸਫਾਈ ਦੀ ਸਹੂਲਤ ਆ। ਤਾਂ ਸਾਡੇ ਜਿਹੜੇ ਉਹ ਹੈਗਾ, ਉਹਨਾਂ ਦੀ ਲਾਈਫ ਜਿਹੜੀ ਬਹੁਤ ਟਫ ਆ। ਅਸੀਂ ਉਹਨੂੰ ਬਹੁਤ ਮਾੜੇ ਨਿਗਾਹ ਨਾਲ ਦੇਖਦੇ ਜਿਹੜੇ ਬੰਦੇ ਸਾਡੇ ਵੇਸਟ ਪਿਕਰ ਕੰਮ ਕਰਦੇ ਆ। ਜੇ ਪਟਿਆਲੇ ਦੀ ਵੀ ਗੱਲ ਕਰੀਏ ਜਾਂ ਕਿਸੇ ਵੀ ਪੰਜਾਬ ਦੇ ਸ਼ਹਿਰ ਦੀ ਗੱਲ ਕਰੀਏ, ਤੁਸੀਂ ਸ਼ਹਿਰ ਦੀ ਆਊਟਸਕਰਟ ਵਿੱਚ ਜਾਓਗੇ, ਤੁਹਾਨੂੰ ਝੁੱਗੀਆਂ ਦਿਖਣਗੀਆਂ। ਉੱਥੇ ਹੀ ਉਹ ਮਤਲਬ ਟਾਇਲਟ ਕਰਦੇ ਆ, ਉੱਥੇ ਹੀ ਸਾਰਾ ਉਹਨਾਂ ਦਾ ਸੀਵਰੇਜ ਮੂਹਰੇ ਪਿਆ, ਸਾਰੀ ਗੰਦਗੀ ਹਾਲਾਤ ਵਿੱਚ ਰਹਿ ਰਹੇ ਆ। ਇਹ ਜਿਹੜੀ ਕੰਡੀਸ਼ਨ ਜਿਹੜੀ ਦੱਸੀ ਹੈਗੀ ਆ, ਇਹ ਅਠਾਰਾਂ ਸੌ ਇਕਵੰਜਾ ਦੇ ਵਿੱਚ ਕਿਤਾਬ ਪਬਲਿਸ਼ ਹੋਈ, ਉਹਨੇ ਦੱਸਿਆ ਲੰਡਨ ਦਾ ਹਾਲਾਤ ਇਹ ਸੀਗਾ। ਅਸੀਂ ਮਤਲਬ ਡੇਢ ਸੌ ਸਾਲ ਅੱਗੇ ਚਲੇ ਅੱਗੇ ਨੂੰ, ਦੋ ਡੇਢ ਦੋ ਸੌ ਸਾਲ ਅੱਗੇ ਨੂੰ ਚਲੇ ਜਾਓ, ਹੁਣ ਸਾਡੇ ਹਾਲਾਤ ਜਿਹੜੇ ਉਹੀ ਆ। ਮਤਲਬ ਉਹਨਾਂ ਨੇ ਆਪਣੀ ਤਰੱਕੀਆਂ ਕਰਕੇ ਸਾਰਾ ਸਿਸਟਮੈਟਿਕ ਬਣਾ ਲਿਆ। ਸਾਡਾ ਜਿਹੜਾ ਵੇਸਟ ਮੈਨੇਜਮੈਂਟ ਪ੍ਰੋਜੈਕਟ ਆ, ਉਹਦਾ ਉਹਦਾ ਇਹੀ ਜਿਹੜਾ ਮੁੱਦਾ ਹੈਗਾ ਵੀ ਜਿਹੜੀ ਸਾਡੀ ਹੌਲੀ ਹੌਲੀ ਆਪਾਂ ਸਾਡੇ ਦੇ ਕੰਟਰੀ ਨੂੰ, ਪਿੰਡਾਂ ਨੂੰ, ਸ਼ਹਿਰਾਂ ਨੂੰ ਅਸੀਂ ਸਾਫ਼ ਕਰਦੇ ਤੁਰੇ, ਇਹਨਾਂ ਦੀ ਲਾਈਫ ਜਿਹੜੀ ਆ ਸੈੱਟ ਹੁੰਦੀ ਤੁਰੇ। ਨੋ ਡਾਊਟ ਸਾਡੀ ਆਬਾਦੀ ਜ਼ਿਆਦਾ ਹੈਗੀ ਆ, ਪਰ ਹੌਲੀ ਹੌਲੀ ਸਾਨੂੰ ਇਹਨਾਂ ਦੀ ਜਿਹੜੀ ਇਹਨਾਂ ਦਾ ਜਿਹੜਾ ਸਿਸਟਮ ਰਹਿਣ ਸਹਿਣ ਹੈਗਾ ਵੇਸਟ ਪਿਕਰਾਂ ਦਾ ਹੋਇਆ ਜਾਂ ਲੇਬਰ ਕਲਾਸ ਦਾ, ਉਹਨੂੰ ਸੈੱਟ ਕਰਨਾ ਪੈਣਾ ਤਾਂ ਕਿ ਜਿਹੜਾ ਸਾਡਾ ਦੇਸ਼ ਵੀ ਤਰੱਕੀ ਵੱਲ ਨੂੰ ਜਾ ਸਕੇ। ਧੰਨਵਾਦ ਜੀ ਸਾਰਿਆਂ ਦਾ।